ਸਰ, ਮੀਨੂ ਮੈਮ ਤੇ ਬਾਕੀ ਸਾਰੇ ਡੀਅਰ ਫਰੈਂਡਸ, ਤੁਹਾਨੂੰ ਲੋਹੜੀ ਦੀ ਬਹੁਤ-ਬਹੁਤ ਵਧਾਈ ਹੋਵੇ। ਤੇ ਅਸੀਂ ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਸਿਟੀ ਹਸਪੀਟਲ ਤੇ। ਲੋਹੜੀ ਇੱਕ ਐਸਾ ਤਿਉਹਾਰ ਹੈ ਜਿਹੜਾ ਸਾਨੂੰ ਇੱਕ ਦੂਸਰੇ ਨਾਲ ਮਿਲਣਾ ਅਸੀਂ ਮਨਾਉਂਦੇ ਹਾਂ। ਕਿਸਾਨ ਇੰਨੀ ਮਿਹਨਤ ਕਰਦੇ ਹੈ, ਪਰ ਸਾਰਾ ਫਲ ਅਸੀਂ ਲੋਕ ਖਾਂਦੇ ਹਾਂ ਉਹਦਾ। ਤੇ ਕਿਸਾਨ ਕਿੰਨੀ ਮਿਹਨਤ ਹੈ ਜਿਹਦੇ ਕਰਕੇ ਅਸੀਂ ਸਾਰੇ ਇੰਨੀ ਖੁਸ਼ਹਾਲ ਜ਼ਿੰਦਗੀ ਜਿਹੜੀ ਹੈ ਉਹ ਜੀ ਰਹੇ। ਸੋ ਲੋਹੜੀ ਵੰਸ ਅਗੇਨ ਇੱਕ ਬਹੁਤ ਗੀਤ ਗਾਉਂਦੇ ਹਾਂ ਤੇ ਇਹਨੂੰ ਸੈਲੀਬ੍ਰੇਟ ਕਰਦੇ ਹਾਂ। ਤੇ ਅੱਜ ਅਸੀਂ ਲੋਹੜੀ ਸਿਟੀ ਹਸਪੀਟਲ ਦੀ ਤਰਫ ਤੋਂ ਸੈਲੀਬ੍ਰੇਟ ਕਰਨ ਜਾ ਰਹੇ ਹਾਂ। Once again, welcome sir and welcome ma'am.
Lohri ਹਮੇਸ਼ਾ ਜਿਹੜੀ ਹੈ ਖੁਸ਼ੀਆਂ ਦੀ ਲੋਹੜੀ ਮਨਾਈ ਜਾਂਦੀ ਹੈ, ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਹੈ। ਔਰ ਅੱਜ ਕੱਲ੍ਹ ਤੇ ਹੋਰ ਜਿਹੜਾ ਵਧੀਆ ਕੰਮ ਹੋ ਗਿਆ ਕਿ ਲੋਕੀ ਕੁੜੀਆਂ ਜੰਮਣ ਤੇ ਵੀ ਲੋਹੜੀ ਮਨਾਉਂਦੇ ਆ, ਜਿਹੜਾ ਕਿ ਸਾਡੇ ਸਮਾਜ ਵਾਸਤੇ ਬਹੁਤ ਇੱਕ ਵਧੀਆ ਜਿਹੜਾ ਉਪਰਾਲਾ ਸਮਾਜ ਵੱਲੋਂ ਕੀਤਾ ਗਿਆ ਹੈ। ਸੋ EMC group ਦੇ ਸਾਰੇ ਹਸਪਤਾਲਾਂ ਦੇ ਵਿੱਚ ਸਾਰੇ ਸਟਾਫ ਵੱਲੋਂ ਹਰ ਤਿਉਹਾਰ ਜਿਹੜਾ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ, ਜਿਨ੍ਹਾਂ 'ਚ ਲੋਹੜੀ ਇੱਕ ਪ੍ਰਮੁੱਖ ਤਿਉਹਾਰ ਦੇ ਤੌਰ ਤੇ ਮਨਾਇਆ ਜਾਂਦਾ ਹੈ। ਅੱਜ ਮੈਂ ਸਿਟੀ ਹਸਪਤਾਲ ਗੁਰਦਾਸਪੁਰ ਵਿੱਚ, ਜਿਹੜਾ ਕਿ EMC ਦਾ ਹੀ ਇੱਕ ਅਦਾਰਾ ਹੈ, ਉਹਦੇ ਵਿੱਚ ਮੈਂ ਆਪਣੇ ਸਟਾਫ ਦੇ ਡਾਕਟਰਾਂ ਦੇ ਵਿੱਚ ਆਏ ਹਾਂ ਅਸੀਂ ਪੂਰੇ ਪਰਿਵਾਰ ਸਮੇਤ। ਬੜਾ ਚੰਗਾ ਮਾਹੌਲ ਲੱਗ ਰਿਹਾ ਹੈ, ਇਹਨਾਂ ਨੇ ਬੜਾ ਵਧੀਆ ਅਰੇਂਜਮੈਂਟ ਕੀਤਾ ਹੋਇਆ ਹੈ। ਔਰ ਇਹ ਜਿਹੜੇ ਲੋਕ ਹੈ, ਯੂਥ ਹੈ, ਇਹ ਸਮਾਜ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹੈ ਕਿ ਜਿਹੜੀਆਂ ਖੁਸ਼ੀਆਂ ਖੇੜੇ ਹੈ, ਜਿਹੜੇ ਹਾਸੇ ਹੈ, ਇਹ ਸਾਰੇ ਇੱਕ ਤਿਉਹਾਰਾਂ ਦਾ ਇੱਕ ਬਹਾਨੇ ਨੇ ਵੀ ਅਸੀਂ ਇਹ ਤਿਉਹਾਰ ਮਨਾ ਰਹੇ ਹਾਂ। ਲੇਕਿਨ ਮੈਸੇਜ ਵੀ ਜਾਂਦਾ ਹੈ ਲੋਕਾਂ ਨੂੰ ਕਿ ਅਸੀਂ ਸਾਰੇ ਭੈਣ ਭਰਾ ਇਕੱਠੇ, ਸਟਾਫ ਇਕਜੁੱਟ ਹੋ ਕੇ ਬਿਨਾਂ ਖੂਨ ਦੇ ਰਿਸ਼ਤੇ ਤੋਂ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਸਾਰਿਆਂ ਨੂੰ ਓਨਾ ਹੀ ਚਾਅ ਹੈ ਜਿੰਨਾ ਅਸੀਂ ਸਾਡੇ ਖੂਨ ਦੇ ਰਿਸ਼ਤਿਆਂ ਨੂੰ ਸਾਡੇ ਭੈਣ ਭਰਾਵਾਂ ਨਾਲ ਚਾਅ ਹੁੰਦਾ ਹੈ।
ਸਰ, ਜਿਵੇਂ ਆਪਾਂ ਦੇਖਿਆ ਕਿ ਇੱਥੇ ਪੇਸ਼ੈਂਟ ਤੇ
ਜੀ, ਕਿਸੇ ਦਾ ਵੀ ਦਿਲ ਨਹੀਂ ਕਰਦਾ ਕਿ ਐਡੇ ਵੱਡੇ ਤਿਉਹਾਰ ਦੇ ਵਿੱਚ ਆਪਣੇ ਮਰੀਜ਼ ਨੂੰ ਲੈ ਕੇ ਹਸਪਤਾਲ ਵਿੱਚ ਤਿਉਹਾਰ ਮਨਾਇਆ ਜਾਵੇ। ਤਿਉਹਾਰ ਤੇ ਹਰ ਘਰ 'ਚ ਲੋਹੜੀ ਮਨਾਈ ਜਾਂਦੀ ਹੈ, ਰਿਸ਼ਤੇਦਾਰ ਇਕੱਠੇ ਹੁੰਦੇ ਹੈ। ਬੰਦੇ ਦੀ ਬਹੁਤ ਜ਼ਬਰਦਸਤ ਮਜਬੂਰੀ ਹੁੰਦੀ ਹੈ ਕਿ ਉਹਨੂੰ ਇੱਥੇ ਆਉਣਾ ਪੈਂਦਾ ਹੈ। ਔਰ ਜੇ ਕੋਈ ਆ ਗਏ ਨੇ, ਸਾਡੇ ਵਿੱਚ ਬੈਠੇ ਨੇ, ਸਾਨੂੰ ਇਹ ਵੀ ਚੰਗਾ ਲੱਗਦਾ ਕਿ ਉਹ ਵੀ ਸਾਡੀ ਇੱਕ ਟੀਮ ਦਾ ਪਾਰਟ ਹੈ। ਅਸੀਂ ਸਾਰੇ ਮਰੀਜ਼ ਤੋਂ ਲੈ ਕੇ ਸਫਾਈ ਕਰਮਚਾਰੀ ਤੋਂ ਲੈ ਕੇ ਲੈਬ ਟੈਕਨੀਸ਼ੀਅਨ, ਡਾਕਟਰ, ਜਿੰਨੇ ਵੀ ਇਸ ਅਦਾਰੇ ਨੂੰ ਚਲਾਉਣ ਵਾਲੇ ਆ, ਹਸਪਤਾਲ ਵਾਲੇ ਨੂੰ, ਮੇਰੇ ਸਮੇਤ ਸਾਰੇ ਇੱਕ ਫੈਮਿਲੀ ਦਾ ਪਾਰਟ ਹੈ। ਤਾਂ ਬੜਾ ਚੰਗਾ ਲੱਗ ਰਿਹਾ ਕਿ ਉਹ ਵੀ ਸਾਡੇ ਵਿੱਚ ਬੈਠੇ ਹੈ, ਉਹ ਵੀ ਸਾਡੇ ਸਟਾਫ ਨੂੰ ਐਪਰੀਸ਼ੀਏਟ ਕਰ ਰਹੇ ਹੈ। ਸੋ ਇਸ ਕਰਕੇ ਅਸੀਂ ਇਕੱਠੇ ਹੋਏ ਸਾਰੇ।